ਕਦੀ ਰੱਬ ਨੂੰ ਕੋਸਿਆ ਤੇ ਨਹੀਂ ਕਿ ਰੱਬਾ ਮੈਨੂੰ ਇਹੀ ਚੀਜ਼ ਦੀ ਕਮੀ ਰਹਿ ਗਈ ਹੈ, ਤੇ ਕਦੀ ਕਦੀ ਕੋਸਿਆ ਤੇ ਨਹੀਂ ਰੱਬ?
ਨਾ ਨਾ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ, ਕਿਉਂਕਿ ਰੱਬ ਨੇ ਬਣਾ ਕੇ ਭੇਜਿਆ ਵਾ, ਜੋ ਵੀ ਬਣਾ ਕੇ ਭੇਜਿਆ ਰੱਬ ਨੇ ਕੁਝ ਸੋਚ ਕੇ ਹੀ ਬਣਾਉਂਦਾ ਰੱਬ। ਡਾਂਸ ਦੀ ਸ਼ੁਰੂਆਤ ਤਾਂ ਮੇਰੀ ਹੋਈ ਜੀ 7ਵੀਂ ਕਲਾਸ ਤੋਂ, ਠੀਕ ਹੈ। ਉਸ ਤੋਂ ਬਾਅਦ ਹੌਲੀ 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 ਮੈਂ ਡਾਂਸ ਸਿੱਖਦਾ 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 ਆਪਣਾ ਡਾਂਸ ਟੀਚਰ ਬਣ ਗਿਆ। ਤੇ ਮੰਮੀ ਮੈਨੂੰ ਦੱਸਦੇ ਹੁੰਦੇ ਸੀਗੇ, ਕਹਿੰਦੇ ਜਦੋਂ ਤੂੰ ਛੋਟਾ ਹੁੰਦਾ ਸੀਗਾ ਨਾ, ਤਾਂ ਇਹ ਥਾਲੀ ਵਜਾਉਂਦੇ ਹੁੰਦੇ ਸੀਗੇ ਤੇ ਤੂੰ ਨੱਚਦਾ ਹੁੰਦਾ ਸੀਗਾ।
ਹੂੰ। <laughs> ਅੱਛਾ।
ਕਿ ਮੈਂ ਸ਼ੁਰੂ ਤੋਂ ਕਦੀ ਸਮਝਿਆ ਹੀ ਨਹੀਂ ਕਿ ਮੇਰਾ ਇੱਕ ਹੱਥ ਹੈ ਨਹੀਂ ਹੈ। ਮੈਂ ਸਾਰੇ ਕੰਮ ਆਪਣੇ ਖੁਦ ਕਰਦਾ ਹਾਂ ਸਾਰੇ।
ਹੂੰ
ਅਗਲੇ ਦਿਨ ਗਲੇ ਆ ਕੇ ਜੱਫੀਆਂ ਪਾ ਪਾ ਕੇ ਮਿਲਦੇ ਪਏ ਆ, ਮਤਲਬ ਰਾਸਤੇ 'ਚ ਜਾਂਦੇ ਵਕਤ ਮੈਨੂੰ ਰੋਕ ਲੈਂਦੇ ਆ ਕਿ ਤੂੰ ਡਾਂਸ ਬੜਾ ਸੋਹਣਾ ਕੀਤਾ।
ਹੂੰ। The summer news ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਮਾਨਵ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਜ਼ਿੰਦਗੀ ਦੇ ਵਿੱਚ ਅਸੀਂ ਤੰਦਰੁਸਤ ਹਾਂ, ਖੁਸ਼ਮਈ ਢੰਗ ਦੇ ਨਾਲ ਜੀ ਰਹੇ ਹਾਂ, ਮਗਰ ਕਈ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਤੰਦਰੁਸਤ ਹੋਣ ਦੇ ਬਾਵਜੂਦ ਵੀ ਜ਼ਿੰਦਗੀ ਦੇ ਵਿੱਚ ਹਾਰੇ ਹੁੰਦੇ ਨੇ, ਕਿਤੇ ਨਾ ਕਿਤੇ ਡੀਮੋਟੀਵੇਟ ਹੋਏ ਹੁੰਦੇ ਨੇ। ਮਗਰ ਅੱਜ ਤੁਹਾਨੂੰ ਇਸ ਪਲੇਟਫਾਰਮ ਤੇ ਇੱਕ ਐਸੇ ਸ਼ਖਸ ਨਾਲ ਮਿਲਾਵਾਂਗੇ ਜਿਨ੍ਹਾਂ ਦਾ ਇੱਕ ਹੱਥ ਨਹੀਂ ਹੈ, ਮਗਰ ਉਸ ਦੇ ਬਾਵਜੂਦ ਜਿਹੜਾ ਰੱਬ ਦਾ ਬਖਸ਼ਿਆ ਹੋਇਆ ਹੁਨਰ ਹੈ ਉਹ ਡਾਂਸ ਹੈ, ਤੇ ਡਾਂਸ ਦੇ ਜ਼ਰੀਏ ਉਹ ਲੋਕਾਂ ਦੇ ਲਈ ਇੰਨਾ ਕੁ ਮੋਟੀਵੇਟ ਬਣ ਰਹੇ ਤੇ ਲੋਕ ਵੀ ਉਹਨਾਂ ਨੂੰ ਐਪਰੀਸ਼ੀਏਟ ਆ ਜਿਹੜਾ ਉਹ ਖਾਸ ਤੌਰ ਤੇ ਕਰ ਰਹੇ ਨੇ। ਸਾਡੇ ਨਾਲ ਉਹ ਸ਼ਖਸ ਮੌਜੂਦ ਨੇ, ਪਹਿਲਾਂ ਤੁਹਾਡੇ ਨਾਲ ਇੰਟਰੋਡਿਊਸ ਕਰਦੇ ਹਾਂ। ਸਰ, ਪਹਿਲਾਂ ਤਾਂ ਤੁਹਾਡਾ The Summer News ਤੇ ਸਵਾਗਤ ਕਰਦੇ ਹਾਂ।
Thank you
ਲੋਕਾਂ ਨਾਲ ਤੁਸੀਂ ਪਹਿਲਾਂ ਰੂਬਰੂ ਕਰਵਾਓ, ਆਪਣਾ ਨਾਮ ਦੱਸੋ, ਆਪਣੇ ਬਾਰੇ ਜਾਣੂ ਕਰਵਾਓ।
ਜੀ। ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਤੇ ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ।
ਜੀ।
ਜੀ ਜੀ
ਗੁਰਪ੍ਰੀਤ ਜੀ, ਤੁਹਾਡਾ ਇੱਕ ਹੱਥ ਨਾ ਹੋਣ ਦੇ ਬਾਵਜੂਦ, ਉਸ ਦੇ ਬਾਵਜੂਦ ਵੀ ਤੁਸੀਂ ਲੋਕਾਂ ਲਈ ਮੋਟੀਵੇਸ਼ਨ ਬਣ ਰਹੇ ਹੋ, ਕਿਵੇਂ ਬਣ ਰਹੇ ਹੋ, ਕਦੋਂ ਸ਼ੁਰੂਆਤ ਹੋਈ ਤੁਹਾਡੇ ਡਾਂਸ ਦੀ, ਕੀ ਹਾਲਾਤ ਨੇ, ਸਾਰਾ ਕੁਝ?
ਜੀ। ਡਾਂਸ ਦੀ ਸ਼ੁਰੂਆਤ ਤਾਂ ਮੇਰੀ ਹੋਈ ਜੀ 7ਵੀਂ ਕਲਾਸ ਤੋਂ, ਠੀਕ ਹੈ। ਉਸ ਤੋਂ ਬਾਅਦ ਹੌਲੀ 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 ਮੈਂ ਡਾਂਸ ਸਿੱਖਦਾ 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 ਆਪਣਾ ਡਾਂਸ ਟੀਚਰ ਬਣ ਗਿਆ, ਠੀਕ ਹੈ।
ਹੂੰ
ਉਸ ਤੋਂ ਬਾਅਦ ਮੇਰੀ ਆਪਣੀ ਡਾਂਸ ਅਕੈਡਮੀ ਵੀ ਹੈ, ਜਿਨ੍ਹਾਂ ਵਿੱਚ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਹਾਂ ਮਤਲਬ।
ਹੂੰ ਹੂੰ।
ਅਤੇ ਮੇਰੀ ਫੈਮਿਲੀ ਵਿੱਚ ਮੇਰੇ ਮੋਮ, ਡੈਡ ਐਂਡ ਮੇਰੇ ਦੋ ਛੋਟੇ ਬ੍ਰਦਰ ਨੇ। ਅਤੇ ਮੈਂ
ਅੱਛਾ, ਫੈਮਿਲੀ ਦਾ ਕਿਸ ਤਰ੍ਹਾਂ ਦਾ ਸਹਿਯੋਗ ਹੈ? ਕਿਉਂਕਿ ਸਭ ਨਾਲੋਂ ਪਹਿਲਾਂ ਜਿਹੜਾ ਮੋਟੀਵੇਸ਼ਨ ਬਣਦਾ ਉਹ ਪਰਿਵਾਰ ਬਣਦਾ, ਸਭ ਨਾਲੋਂ ਵੱਡਾ ਇਹ ਜਿਹੜੀ ਇੱਕ ਬੜਾਵਾ ਦਿੰਦਾ ਉਹ ਪਰਿਵਾਰ ਦਿੰਦਾ। ਪਰਿਵਾਰ ਦਾ ਕਿਸ ਤਰ੍ਹਾਂ ਦਾ ਸਹਿਯੋਗ?
ਪਰਿਵਾਰ ਦਾ ਬਹੁਤ ਵਧੀਆ ਸਹਿਯੋਗ ਰਿਹਾ, ਕਿਉਂਕਿ ਸ਼ੁਰੂ ਤੋਂ ਹੀ ਮੰਮੀ ਮੈਨੂੰ, ਉਹਨਾਂ ਨੇ ਕਦੀ ਕਿਸੇ ਕੰਮ ਤੋਂ ਮੈਨੂੰ ਰੋਕਿਆ ਨਹੀਂ ਕਿ ਤੂੰ ਬੇਟਾ ਆਹ ਨਹੀਂ ਕਰਨਾ, ਉਹ ਨਹੀਂ ਕਰਨਾ।
ਹੂੰ ਹੂੰ
ਕਹਿੰਦੇ ਸੀ ਪੜ੍ਹਾਈ ਕਰ, ਫੇਲ ਨਹੀਂ ਹੋਣਾ ਕਿਸੇ ਪੇਪਰ 'ਚ, ਬਸ ਤੂੰ ਜੋ ਮਰਜ਼ੀ ਕਰ ਸਾਡੇ ਵੱਲੋਂ।
ਹੂੰ।
ਕਿਉਂਕਿ ਉਹਨਾਂ ਨੂੰ ਪਤਾ ਸੀਗਾ ਸ਼ੁਰੂ ਤੋਂ ਮੈਨੂੰ ਡਾਂਸ ਬੜਾ ਪਸੰਦ ਸੀਗਾ।
ਅੱਛਾ ਅੱਛਾ।
ਹਾਂਜੀ, ਕਿਉਂਕਿ TV 'ਤੇ ਆਉਂਦਾ ਸੀਗਾ ਨਾ ਡਾਂਸ, ਡਾਂਸ ਇੰਡੀਆ ਡਾਂਸ ਆਉਂਦਾ ਸੀਗਾ, ਉਹਨੂੰ ਦੇਖ ਦੇਖ ਕੇ ਮਤਲਬ ਮੈਂ ਨੱਚਦਾ ਹੁੰਦਾ ਸੀਗਾ।
ਹੂੰ
ਮੇਰੇ ਤਾਂ ਮੰਮੀ ਮੈਨੂੰ ਦੱਸਦੇ ਹੁੰਦੇ ਸੀਗੇ, ਕਹਿੰਦੇ ਜਦੋਂ ਤੂੰ ਛੋਟਾ ਹੁੰਦਾ ਸੀਗਾ ਨਾ, ਤਾਂ ਇਹ ਥਾਲੀ ਵਜਾਉਂਦੇ ਹੁੰਦੇ ਸੀਗੇ ਤੇ ਤੂੰ ਨੱਚਦਾ ਹੁੰਦਾ ਸੀਗਾ।
ਹੂੰ। <laughs> ਅੱਛਾ, ਤੇ ਸਕੂਲਿੰਗ, ਜਦੋਂ ਸਕੂਲਿੰਗ ਟਾਈਮ ਸੀ ਉਦੋਂ ਡਾਂਸ ਕਰਦੇ ਰਹੇ ਫਿਰ ਜਦੋਂ ਕਿਉਂਕਿ ਸਟੇਜਸ ਤੇ ਜੋ ਸ਼ੁਰੂਆਤ ਜਿਹੜੀ ਹੁੰਦੀ ਹੈ ਉਹ ਸਕੂਲ ਤੋਂ ਹੁੰਦੀ ਹੈ, ਸਕੂਲ ਦਾ ਕੀ ਬਿਹੇਵ?
ਸਕੂਲ 'ਚ ਡਾਂਸ ਈਵੈਂਟ ਜ਼ਰੂਰ ਹੁੰਦੇ ਸੀਗੇ, ਬਟ ਮੈਂ ਕਰ ਪਾਇਆ ਕਿਉਂਕਿ ਮੈਂ ਬਹੁਤ, ਕਾਰਨ ਇਹ ਸੀਗਾ ਕਿ ਮੈਂ ਬਹੁਤ ਸ਼ਾਇ ਰਿਹਾ ਸ਼ੁਰੂ ਤੋਂ, ਬੜਾ ਸ਼ਰਮਾਂਦਾ ਰਿਹਾ।
ਹੂੰ। ਕਾਰਨ? ਹਾਂ।
ਬਟ ਹੁਣ ਜਾ ਕੇ ਕਿਤੇ ਨਾ ਕਿਤੇ ਜਦੋਂ ਮੈਂ ਕਾਲਜ 'ਚ ਗਿਆ, ਫਿਰ ਹੌਲੀ ਹੌਲੀ ਮੇਰਾ ਕੌਨਫੀਡੈਂਸ ਲੈਵਲ ਵੱਧਦਾ ਗਿਆ, ਵੱਧਦਾ ਗਿਆ, ਫਿਰ ਮੈਂ ਕਾਲਜ 'ਚ ਜਾ ਕੇ ਪਰਫੋਰਮੈਂਸ ਕਰਨੀ ਸ਼ੁਰੂ ਕੀਤੀ ਸਟੇਜ।
ਹੂੰ। ਤੇ ਕਾਲਜ ਦੇ ਵਿੱਚ ਕੀ ਮਾਹੌਲ, ਕਿ ਜਦੋਂ ਕੋਈ ਹੁਨਰ ਕਿਸੇ ਕੋਲ ਵੀ ਹੁੰਦਾ, ਚਾਹੇ ਉਹ ਡਾਂਸ ਦਾ ਹੋਵੇ ਚਾਹੇ ਉਹ ਮਿਊਜ਼ਿਕ ਦਾ ਹੋਵੇ, ਤਾਂ ਇੱਕ ਅਲੱਗ ਜਿਹੀ ਜਿਹੜੀ ਪਛਾਣ ਆ ਕਾਲਜ ਦੇ ਵਿੱਚ ਬਣਦੀ ਆ, ਤੁਹਾਡੀ ਕਿਸ ਤਰ੍ਹਾਂ ਦੀ ਪਛਾਣ ਸੀ?
ਮੇਰੀ ਪਛਾਣ ਬਹੁਤ ਵਧੀਆ। ਇਹ ਪਛਾਣ ਮੇਰੀ ਕਾਲਜ 'ਚ, ਮੈਂ ਕਾਲਜ ਪਹਿਲੇ ਵੀ ਜਾਂਦਾ ਰਿਹਾ, ਘੱਟੋ ਘੱਟ ਇੱਕ ਸਾਲ ਮੈਂ ਗਿਆ ਕਾਲਜ, ਬਟ ਮੈਨੂੰ ਕੋਈ ਨਹੀਂ ਜਾਣਦਾ ਸੀਗਾ।
ਹੂੰ ਹੂੰ ਹੂੰ
ਜਸਟ ਸਾਰਿਆਂ ਨੂੰ ਇਹੀ ਪਤਾ ਸੀ ਇਹ ਪੜ੍ਹਨ ਵਾਲਾ ਬੱਚਾ ਹੈ। ਉਸ ਤੋਂ ਬਾਅਦ ਜਦ ਮੈਂ ਸਟੇਜ 'ਤੇ ਪਰਫੋਰਮੈਂਸ ਦਿੱਤੀ, ਉਸ ਤੋਂ ਬਾਅਦ ਤਾਂ ਨਜ਼ਰੀਆ ਬਦਲ ਗਿਆ ਸਾਰਿਆਂ ਦਾ ਦੇਖਣ ਦਾ।
ਹੂੰ
ਮਤਲਬ ਕੁਛ ਲੋਕ ਤਾਂ ਮੈਨੂੰ ਅਗਲੇ ਦਿਨ ਗਲੇ ਆ ਕੇ ਜੱਫੀਆਂ ਪਾ ਪਾ ਕੇ ਮਿਲਦੇ ਪਏ ਆ, ਮਤਲਬ ਰਾਸਤੇ 'ਚ ਜਾਂਦੇ ਵਕਤ ਮੈਨੂੰ ਰੋਕ ਲੈਂਦੇ ਆ ਕਿ ਤੂੰ ਡਾਂਸ ਬੜਾ ਸੋਹਣਾ ਕੀਤਾ।
ਹੂੰ
ਇੱਕ ਸਭ ਤੋਂ ਵਧੀਆ ਜਿਹੜੀ ਗੱਲ ਕਾਲਜ 'ਚ ਮੇਰੇ ਨਾਲ ਰਹੀ ਨਾ, ਉਹ ਵਧੀਆ ਰਹੀ ਕਿ ਟੀਚਰਸ ਜਦੋਂ ਆ ਕੇ ਮੈਨੂੰ ਮਿਲਦੇ ਸੀਗੇ ਨਾ ਕਿ ਹਾਂ ਗੁਰਪ੍ਰੀਤ, ਤੂੰ ਬੇਟਾ ਡਾਂਸ ਬਹੁਤ ਵਧੀਆ ਕਰਦਾ ਹੈ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਉਹ ਮੇਰੀ ਐਗਜ਼ਾਮਪਲ ਦਿੰਦੇ ਸੀਗੇ ਕਲਾਸਾਂ ਦੇ ਵਿੱਚ।
ਹੂੰ।
ਉਹ ਕਲਾਸਾਂ ਦੇ ਬੱਚੇ ਆ ਕੇ ਮੈਨੂੰ ਦੱਸਦੇ ਸੀਗੇ ਕਿ ਅੱਜ ਤੇਰੀ ਐਗਜ਼ਾਮਪਲ ਦਿੱਤੀ ਮੈਮ ਨੇ ਕਲਾਸ 'ਚ, ਉਹਨੇ ਮੈਮ ਨੇ, ਉਹ ਮੈਮ ਨੇ ਤੇਰੀ ਐਗਜ਼ਾਮਪਲ ਦਿੱਤੀ, ਉਹਨਾਂ ਸਰ ਨੇ ਐਗਜ਼ਾਮਪਲ ਦਿੱਤੀ।
ਅੱਛਾ। ਹਾਂ। ਹੂੰ
ਬੜਾ ਹੀ ਵਧੀਆ ਚੀਜ਼ ਲੱਗਦਾ ਕਿ ਅਸੀਂ ਦੂਜੇ ਬੰਦਿਆਂ ਦੇ ਵਾਸਤੇ ਮੋਟੀਵੇਸ਼ਨ ਬਣਦੇ ਪਏ।
ਹੂੰ। ਇਹ ਹਾਲਾਤ ਕਿਸ ਤਰ੍ਹਾਂ ਬਣੇ, ਕੀ ਕਾਰਨ ਰਿਹਾ ਕਿ ਇਸ ਤਰ੍ਹਾਂ ਦੇ ਹਾਲਾਤ?
ਇਹ ਬਾਈ ਬਰਥ ਹੀ ਹੈ, ਮਤਲਬ ਪੇਰੈਂਟਸ ਨੇ ਮੈਨੂੰ ਇਹੀ ਦੱਸਿਆ ਕਿ ਜਦੋਂ ਮੇਰੇ ਜਨਮ ਹੋਇਆ ਸੀਗਾ ਨਾ, ਉਦੋਂ ਇੱਦਾਂ ਹੀ ਹੋਇਆ, ਇੱਕ ਹੱਥ ਨਾਲ ਹੀ ਹੋਇਆ ਜੀ।
ਹੂੰ ਹੂੰ ਹੂੰ। ਕਦੀ ਜ਼ਿੰਦਗੀ ਦੇ ਵਿੱਚ ਹਾਰੇ ਤਾਂ ਨਹੀਂ ਇਸ ਕਾਰਨ ਕਰਕੇ? ਕਿਉਂਕਿ ਕਈ ਦੇਖਿਆ ਜਾਂਦਾ ਕਿ ਤੰਦਰੁਸਤ ਹੋਣ ਦੇ ਬਾਵਜੂਦ ਵੀ ਜ਼ਿੰਦਗੀ ਦੇ ਵਿੱਚ ਹਾਰੇ ਹੁੰਦੇ ਨੇ, ਮਗਰ ਤੁਸੀਂ ਇੱਕ ਬਾਂਹ ਨਾ ਹੋਣ ਦੇ ਬਾਵਜੂਦ ਇੰਨਾ ਸੋਹਣਾ ਡਾਂਸ ਕਰਦੇ ਹੋ, ਕਦੀ ਜ਼ਿੰਦਗੀ ਦੇ ਵਿੱਚ ਡੀਮੋਟੀਵੇਟ ਤਾਂ ਨਹੀਂ ਹੋਏ?
ਨਾ ਨਾ, ਕਦੀ ਵੀ ਨਹੀਂ ਹੋਇਆ, ਕਿਉਂਕਿ ਮੈਂ ਸ਼ੁਰੂ ਤੋਂ ਕਦੀ ਸਮਝਿਆ ਹੀ ਨਹੀਂ ਕਿ ਮੇਰਾ ਇੱਕ ਹੱਥ ਹੈ ਨਹੀਂ ਹੈ। ਮੈਂ ਸਾਰੇ ਕੰਮ ਆਪਣੇ ਖੁਦ ਕਰਦਾ ਹਾਂ, ਸਾਰੇ A ਤੋਂ ਜ਼ੈਡ।
ਹੂੰ ਹੂੰ
ਨੋਰਮਲੀ ਕਿ ਹੁਣ ਵੀ ਮੈਂ ਕੀ ਕਰਦਾ, ਕਲਾਸਿਸ ਵਿੱਚ ਕਿਸੇ ਬੱਚੇ ਦਾ ਲੇਸ ਖੁੱਲ੍ਹ ਜਾਂਦਾ ਨਾ, ਤੇ ਮੈਂ ਬੰਨ੍ਹ ਕੇ ਦਿੰਦਾ ਉਹਨੂੰ, ਉਹਨਾਂ ਨਹੀਂ ਬੰਨ੍ਹਣਾ ਆਉਂਦਾ, ਮੋਸਟਲੀ ਬੱਚਿਆਂ ਨੂੰ ਨਹੀਂ ਬੰਨ੍ਹਣਾ ਆਉਂਦਾ ਹੁੰਦਾ।
ਹੂੰ ਹੂੰ ਹੂੰ
ਸ਼ੁਰੂ ਤੋਂ ਸਾਰੇ ਕੰਮ ਆਪਣੇ ਖੁਦ ਹੀ ਕਰਦਾ ਹਾਂ, ਟੀ ਸ਼ਰਟ ਦੇ ਬਟਨ ਬੰਦ ਕਰਨ ਤੋਂ ਲੈ ਕੇ ਸ਼ੂਜ਼ ਬੰਦ ਕਰਨ ਤੱਕ ਸਾਰੇ ਕੰਮ A ਤੋਂ ਜ਼ੈਡ।
ਹੂੰ। ਰੱਬ ਤੇ ਕਿੰਨਾ ਕੁ ਵਿਸ਼ਵਾਸ ਹੈ?
ਰੱਬ 'ਤੇ ਬਹੁਤ ਜ਼ਿਆਦਾ।
ਕਦੀ ਕਦੀ ਰੱਬ ਨੂੰ ਕੋਸਿਆ ਤੇ ਨਹੀਂ ਕਿ ਰੱਬਾ ਮੈਨੂੰ ਇਹੀ ਚੀਜ਼ ਦੀ ਕਮੀ ਰਹਿ ਗਈ ਹੈ, ਤੇ ਕਦੀ ਕਦੀ ਕੋਸਿਆ ਤੇ ਨਹੀਂ ਰੱਬ ਨੂੰ?
ਨਾ ਨਾ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ, ਕਿਉਂਕਿ ਰੱਬ ਨੇ ਬਣਾ ਕੇ ਭੇਜਿਆ ਵਾ, ਜੋ ਵੀ ਬਣਾ ਕੇ ਭੇਜਿਆ ਰੱਬ ਨੇ ਕੁਛ ਸੋਚ ਕੇ ਹੀ ਬਣਾਉਂਦਾ ਰੱਬ।
ਹੂੰ
ਰੱਬ ਹੁਨਰ ਵੀ ਬੰਦੇ ਦੇ ਅੰਦਰ ਪਾਉਂਦਾ ਹੈ ਜ਼ਰੂਰ, ਚਾਹੇ ਉਹ ਇਨਸਾਨ ਕਿੱਦਾਂ ਦਾ ਵੀ ਹੈ, ਹਰ ਇੱਕ ਇਨਸਾਨ ਵਿੱਚ ਕੁਛ ਨਾ ਕੁਛ ਹੁਨਰ ਹੁੰਦਾ ਹੁੰਦਾ ਹੈ।
ਹੂੰ। ਘਰ ਦੇ ਹਾਲਾਤ ਕਿਸ ਤਰ੍ਹਾਂ ਦੇ?
ਘਰ ਦੇ ਹਾਲਾਤ ਮਤਲਬ ਠੀਕ ਨੇ, ਹੁਣ ਠੀਕ ਨੇ। ਪਹਿਲੇ ਪਹਿਲਾਂ ਪਹਿਲੇ ਵੀ ਠੀਕ ਸੀਗੇ, ਮਤਲਬ ਕਿ ਪਹਿਲੇ ਜਦੋਂ ਮੈਂ ਘੱਟ ਕਮਾਉਂਦਾ ਸੀਗਾ, ਮਤਲਬ ਕਮਾਉਂਦਾ ਨਹੀਂ ਸੀਗਾ, ਮਤਲਬ ਕਮਾਉਂਦਾ ਨਹੀਂ ਸੀਗਾ, ਉਦੋਂ ਵੀ ਠੀਕ ਸੀਗਾ।
ਪਹਿਲਾਂ ਪਹਿਲਾਂ ਕਿਸ ਤਰ੍ਹਾਂ ਦੇ ਸੀ? ਹੂੰ। ਅੱਛਾ। ਹੂੰ
ਮਤਲਬ ਮੰਮੀ ਕੰਮ ਕਰਦੇ ਨੇ, ਜਿਵੇਂ ਕਿ ਸ਼ਾਇਦ ਮੈਂ ਦੱਸਿਆ ਹੋਏਗਾ ਤੁਹਾਨੂੰ ਪਹਿਲੇ ਵੀ, ਅਤੇ ਕਿਸੇ ਦੇ ਘਰ ਵਿੱਚ ਬਰਤਨ ਮਾਂਜਣ ਦਾ ਕੰਮ ਕਰਦੇ ਨੇ, ਅਤੇ ਡੈਡ ਵੀ ਆਪਣਾ ਉਹ ਫੈਕਟਰੀ ਵਿੱਚ ਕੰਮ ਕਰਦੇ ਨੇ, ਜਿੱਥੋਂ ਮਤਲਬ ਇਨਕਮ ਠੀਕ ਹੈ, ਨੋਰਮਲ ਇਨਕਮ ਇੱਕ ਘਰ ਚੱਲ ਸਕਦਾ ਉਹਦੇ ਨਾਲ।
ਹੂੰ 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 ਹੂੰ।
ਬਟ ਕਈ ਵਾਰੀ ਕੁਛ ਆਪਣੀਆਂ ਜ਼ਰੂਰਤਾਂ ਹੁੰਦੀਆਂ ਬੰਦੇ ਦੇ ਕੁਛ ਪੂਰੇ ਕਰਨ ਵਾਸਤੇ, ਉੱਥੋਂ ਤੱਕ ਪਹੁੰਚਣ ਲੱਗੇ ਥੋੜ੍ਹਾ ਟਾਈਮ ਲੱਗ ਰਿਹਾ। ਹੁਣ ਵੀ ਮਿਹਨਤ ਚੱਲਦੀ ਪਈ ਹੈ, ਜ਼ਰੂਰ ਪਹੁੰਚਾਂਗੇ।
ਅੱਜ ਤਾਂ ਤੁਹਾਡੇ ਕੋਲ ਮੁਕਾਮ ਹੈ, ਮਗਰ ਜਦੋਂ ਤੁਸੀਂ ਛੋਟੇ ਹੁੰਦੇ ਹੋਵੋਗੇ, ਮਾਤਾ ਨੂੰ ਦੇਖਦੇ ਹੋਵੋਗੇ, ਫਾਦਰ ਸਾਹਿਬ ਨੂੰ ਦੇਖਦੇ ਹੋਵੋਗੇ, ਕੀ ਸੋਚ ਕਦ ਕੀ ਆਉਂਦੀ ਸੀ ਉਦੋਂ ਫਿਰ?
ਉਦੋਂ ਸੋਚ ਇਹੀ ਆਉਂਦੀ ਸੀਗੀ ਕਿ ਆਪਣਾ ਕਿ ਇਹਨਾਂ ਨੂੰ ਇੱਕ ਵਧੀਆ ਲਾਈਫ ਦੇਣੀ ਹੈ, ਇੱਕ ਵਧੀਆ ਲਾਈਫ ਜਿਹੜੀ ਹਜੇ ਤੱਕ ਇੱਥੇ ਮਤਲਬ ਕਿ ਆਪਣੀ ਪੂਰੀ ਫੈਮਿਲੀ 'ਚੋਂ, ਆਪਣੇ ਫਰੈਂਡਸ 'ਚੋਂ, ਸਾਰਿਆਂ 'ਚ ਇੱਕ ਵਧੀਆ ਲਾਈਫ, ਮਤਲਬ ਕਿ ਇੱਕ ਮੋਟੀਵੇਸ਼ਨਲ ਬਣਨਾ ਹੈ, ਮਤਲਬ ਕਿ ਆਪਣਾ ਨਾਮ ਬਣਾਉਣਾ, ਦੁਨੀਆ 'ਤੇ ਪਤਾ ਲੱਗੇ ਕਿ ਹਾਂ ਉਹ ਲੜਕਾ ਆਇਆ ਸੀਗਾ, ਹੈਂਡੀਕੈਪ ਸੀਗਾ, ਬਟ ਉਹ ਸਭ ਕੁਛ ਕਰਕੇ ਗਿਆ ਜੋ ਦੋ ਹੱਥ ਵਾਲੇ ਵੀ ਨਹੀਂ ਕਰ ਸਕਦੇ।
ਹਾਂ। ਹੂੰ ਹੂੰ। ਬਿਲਕੁਲ।
ਕਿਉਂਕਿ ਮੇਰੀ ਜੋ ਡਾਂਸ ਫੋਰਮ ਹੈ ਕੰਟੈਂਪਰੇਰੀ, ਉਹ ਦੋ ਹੱਥ ਵਾਲੇ ਵੀ ਨਹੀਂ ਜਲਦੀ ਕਰਦੇ।
ਅੱਜ ਕੱਲ੍ਹ ਦੇ ਸਮੇਂ 'ਚ ਵੇਖਿਆ ਜਾਂਦਾ ਨੌਜਵਾਨੀ ਜਿਹੜੀ ਖਾਸ ਤੌਰ 'ਤੇ ਨਸ਼ਿਆਂ 'ਚ ਵੜੀ ਹੋਈ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀ। ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਨਸ਼ੇ 'ਚੋਂ ਨਿਕਲ ਜਾਓ, ਮਿਹਨਤ ਕਰ ਲਓ, ਲਾਈਫ ਇੱਕ ਹੀ ਹੈ।
ਹਾਂ।
ਜੇ ਰੱਬ ਨੇ ਤੁਹਾਨੂੰ ਭੇਜਿਆ ਹੈ ਤਾਂ ਤੁਸੀਂ ਆਪਣੇ ਪੇਰੈਂਟਸ ਦਾ ਨਾਮ ਨਾ ਬਰਬਾਦ ਕਰੋ, ਆਪਣਾ ਨਾਮ ਨਾ ਬਰਬਾਦ ਕਰੋ, ਮਤਲਬ ਵਧੀਆ ਕਰੋ ਯਾਰ, ਵਧੀਆ ਕਰੋ, ਬਸ ਮਿਹਨਤ ਕਰੋ।
ਹੂੰ ਹੂੰ ਹੂੰ। ਅੱਛਾ, ਕਾਲਜ ਦੀ ਗੱਲ ਕਰ ਰਹੇ ਸਾਂ, ਕਾਲਜ ਦੀ ਕੋਈ ਇਸ ਤਰ੍ਹਾਂ ਦੀ ਗੱਲ ਜਿਹੜੀ ਯਾਦ ਹੋਵੇ ਤੁਹਾਨੂੰ ਕਿ ਇਹ ਖਿਆਲ ਬਹੁਤ ਵਧੀਆ ਲੱਗਾ ਜਾਂ ਇਹ ਖਿਆਲ ਬਹੁਤ ਮਾੜਾ ਲੱਗਾ, ਇਸ ਤਰ੍ਹਾਂ ਦੀ ਕੋਈ ਗੱਲ?
ਨਹੀਂ, ਮਾੜਾ ਤਾਂ ਕਾਲਜ ਵਿੱਚ ਕੁਛ ਨਹੀਂ, ਕੋਈ ਖਿਆਲ ਨਹੀਂ ਲੱਗਾ। ਹਮੇਸ਼ਾ ਕਾਲਜ 'ਚ ਵਧੀਆ ਹੀ ਹੋਇਆ, ਕਿਉਂਕਿ ਕਾਲਜ ਤੋਂ ਜਾ ਕੇ ਮੇਰਾ ਜੋ ਝਾਕਾ ਖੁੱਲ੍ਹਿਆ ਸਟੇਜ 'ਤੇ ਪਰਫੋਰਮੈਂਸ ਕਰਨ ਦਾ, ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ।
ਹੂੰ ਹੂੰ। ਉਸ ਤੋਂ ਬਾਅਦ ਵਧੀਆ ਮੁਕਾਮ ਮਿਲੇ, ਕੋਈ ਰਿਐਲਿਟੀ ਸ਼ੋਅ ਗਏ ਤੁਸੀਂ?
ਹਾਂਜੀ, ਉਸ ਤੋਂ ਬਾਅਦ ਫਿਰ ਆਪਾਂ ਇੱਕ ਰਿਐਲਿਟੀ ਸ਼ੋਅ ਆਇਆ ਸੀਗਾ ਡਾਂਸ ਪੰਜਾਬੀ ਡਾਂਸ, ਜੋ ਕਿ ਪੰਜਾਬ ਦਾ ਡਾਂਸ ਰਿਐਲਿਟੀ ਸ਼ੋਅ ਪਹਿਲਾਂ ਆਇਆ ਸੀਗਾ।
ਹੂੰ ਹੂੰ
ਉਹਦੇ ਵਿੱਚ ਮੈਂ ਆਪਣਾ ਪਾਰਟੀਸਪੇਟ ਕੀਤਾ, ਜਿਸ 'ਚ ਮੇਰੀ ਸਿਲੈਕਸ਼ਨ ਹੋ ਗਈ।
ਹੂੰ ਹੂੰ।
ਉਸ ਤੋਂ ਬਾਅਦ ਹੁਣ ਤੱਕ ਮੈਂ ਟੋਪ 14 ਦਾ ਕੰਟੈਸਟੈਂਟ ਰਹਿ ਚੁੱਕਾ ਹਾਂ।
ਇੱਕ ਰਿਐਲਿਟੀ ਸ਼ੋਅ ਦੀ ਕੀ ਸੱਚਾਈ ਹੈ? ਕਈ ਲੋਕ ਕਹਿੰਦੇ ਕਿ ਰਿਐਲਿਟੀ ਸ਼ੋਅ ਦੇ ਵਿੱਚ ਜਿਹੜਾ ਪੈਸਾ ਚੱਲਦਾ, ਪੈਸੇ ਦੇ ਨਾਲ ਹੀ ਜਿਹੜਾ ਅੱਗੇ ਕੋਈ ਵੀ ਸ਼ਖਸ ਹੈ ਜਿਹੜਾ ਸਰਵਾਈਵ ਕਰ ਸਕਦਾ। ਤੁਹਾਨੂੰ ਇਸ ਤਰ੍ਹਾਂ ਦੇ ਕੋਈ ਮੁੱਦੇ ਫਿਰ ਜਿਹੜੇ ਆ ਉਹ ਫੇਸ ਕਰਨੇ ਪਏ?
ਮਤਲਬ ਜਿਵੇਂ ਆਹ ਰਿਐਲਿਟੀ ਸ਼ੋਅ ਜਿਹੜਾ ਮੈਂ ਕੀਤਾ, ਇਹਨਾਂ ਵਿੱਚ ਤਾਂ ਕੁਛ ਨਹੀਂ ਹੈ, ਇਹ ਵਧੀਆ ਸ਼ੋਅ ਹੈਗਾ।
ਹੂੰ ਹੂੰ
ਮਤਲਬ ਕੋਈ, ਬਟ ਮੈਂ ਸੁਣਿਆ ਆ ਕਈ ਸ਼ੋਅ ਵਿੱਚ ਜਿਵੇਂ ਕਿਸੇ ਸ਼ੋਅ ਦੇ ਵਿੱਚ ਪੈਸੇ ਲੱਗਦੇ ਨੇ, ਮਤਲਬ ਸੁਣਿਆ ਵੀ ਹੈ, ਕਈ ਵਾਰੀ ਕਾਲ ਵੀ ਆਇਆ ਸੀਗਾ ਇੱਕ ਵਾਰੀ ਮੈਨੂੰ ਕਿ ਹਾਂਜੀ ਤੁਹਾਨੂੰ ਆਪਾਂ TV show ਵਿੱਚ ਇਸ ਲੈਵਲ 'ਤੇ ਪਹੁੰਚਾਵਾਂਗੇ, ਸਾਨੂੰ ਇੰਨੇ ਪੈਸੇ ਦੇ ਦਿਓ।
ਹੂੰ ਹੂੰ ਹੂੰ।
ਬਟ ਇੰਨੇ ਪੈਸੇ ਬੰਦਾ ਹੁਣ ਮੇਰੇ ਵਰਗਾ ਗਰੀਬ ਬੰਦਾ ਕਿੱਥੋਂ ਲੈ ਕੇ ਆਏਗਾ? ਅਤੇ ਉਹ ਬੰਦਾ ਹਿੰਮਤ ਹਾਰੇਗਾ ਬਸ।
ਬਿਲਕੁਲ।
ਹਾਂ, ਇੱਥੇ ਹਿੰਮਤ ਹਾਰਿਆ ਸੀਗਾ ਮੈਂ ਕਿ ਹੁਣ ਬਸ ਮੇਰੇ ਵੱਸ ਦੀ ਗੱਲ ਨਹੀਂ ਹੈਗੀ, ਬਸ ਛੱਡ ਦਿਓ ਡਾਂਸ।
ਹਾਂ। ਹੁਣ ਮਿਹਨਤ ਜਾਰੀ ਹੈ ਫਿਰ, ਕਿਹੜੀ ਡਾਂਸ ਫਾਰਮ ਨੂੰ ਮੁੱਖ ਰੱਖ ਕੇ ਤੁਸੀਂ ਅੱਗੇ ਵਧ ਰਹੇ ਹੋ?
ਹੁਣ ਇਸ ਟਾਈਮ 'ਤੇ ਮੈਂ TV show 'ਚ ਤਾਂ ਮੈਂ ਕੰਟੈਂਪਰੇਰੀ ਕਰਦਾ ਰਿਹਾ, ਬਟ ਹੁਣ ਇਸ ਟਾਈਮ 'ਤੇ ਮੈਂ ਹਿਪ ਹੋਪ 'ਚ ਵੀ ਬਣ ਰਿਹਾ ਤਗੜਾ।
ਹੂੰ ਹੂੰ। ਨਹੀਂ, ਉਹ ਵਿੱਕੀ ਕੌਸ਼ਲ ਵਾਲਾ ਇੱਕ ਸਟੈਪ ਤੁਸੀਂ ਬੜਾ, ਉਹ ਆਪਾਂ ਵੇਖ ਰਹੇ ਤੁਹਾਡੇ ਸੋਸ਼ਲ ਮੀਡੀਆ ਤੇ ਵਾਧੂ ਛਾ ਰਿਹਾ, ਉਹ ਸਟੈਪ ਕਿੰਨਾ ਕੁ ਸਮਾਂ ਲੱਗ ਜਾਂਦਾ ਉਹਨੂੰ ਪ੍ਰੈਕਟਿਸ ਕਰਦੇ ਹੋਏ, ਕਿੰਨਾ ਕੁ ਲੱਗ ਗਿਆ?
ਉਹ
ਕਿ ਤੁਹਾਡੇ ਲਈ ਤਾਂ ਈਜ਼ੀ ਹੋਏਗਾ ਕਿਉਂਕਿ ਬਚਪਨ ਤੋਂ ਜਿਹੜਾ ਡਾਂਸ ਕਰ ਰਹੇ ਹੋ।
ਜੀ, ਬਿਲਕੁਲ ਬਿਲਕੁਲ। ਅਸੀਂ ਤਾਂ ਚਲੋ ਜਿਸ ਦਿਨ ਗਾਣਾ ਆਇਆ ਉਸ ਤੋਂ ਅਗਲੇ ਦਿਨ ਹੀ ਕਰ ਲਿਆ ਸੀਗਾ, ਬਟ ਕੁਛ ਲੋਕ ਸਾਡੇ ਕੋਲ ਹਜੇ ਤੱਕ ਆਉਂਦੇ ਪਏ ਜਿਨ੍ਹਾਂ ਨੂੰ ਉਹ ਸਟੈਪ ਆ ਹੀ ਨਹੀਂ ਕਰਨਾ ਆ ਰਿਹਾ।
ਹੂੰ।
ਤੇ
ਉਹਨਾਂ ਨੂੰ ਫਿਰ ਕਿੰਨੀ ਕੁ ਮਿਹਨਤ ਲੱਗ ਰਹੀ ਹੈ ਸਿਖਾਉਣ ਲੱਗੇ?
ਉਹਨਾਂ ਨੂੰ ਸਿਖਾਉਣ ਲੱਗੇ ਸੱਚੀ ਬਹੁਤ ਮੁਸ਼ਕਿਲ ਸਟੈਪ ਹੈ, ਸਿਖਾਉਣ ਲੱਗੇ ਮਿਹਨਤ ਬੜੀ ਲੱਗਦੀ ਪਈ ਹੈ, ਉਸ ਤੋਂ ਜ਼ਿਆਦਾ ਮਿਹਨਤ ਉਹਨਾਂ ਦੀ ਲੱਗ ਰਹੀ ਹੈ, ਉਹਨਾਂ ਦੇ ਪੈਰ ਹੀ ਨਹੀਂ ਚੱਲਦੇ ਪਏ।
ਹੂੰ
ਬਟ ਕਹਿੰਦੇ ਸਿੱਖਣਾ ਜ਼ਰੂਰ ਹੈ, ਸਿੱਖਣਾ ਜ਼ਰੂਰ ਹੈ, ਬਟ ਕਹਿੰਦੇ ਸਾਰੇ ਆਪਾਂ।
ਹੂੰ। ਅੱਛਾ, ਫਿਊਚਰ ਦੇ ਵਿੱਚ ਫਿਰ ਕੀ ਸੋਚਿਆ ਕਿ ਕਿਸ ਮੁਕਾਮ ਤੇ ਜਾ ਕੇ ਖੜਨਾ?
ਹਜੇ ਤਾਂ ਸੋਚਿਆ ਕਿ ਹਜੇ ਤਾਂ ਮਿਹਨਤ ਜਾਰੀ ਹੈ, TV show ਕਰਕੇ ਆਇਆ, ਸ਼ਾਇਦ ਇਸ ਸੀਜ਼ਨ ਵਿੱਚ, ਅਗਲੇ ਸੀਜ਼ਨ ਵਿੱਚ ਅਸੀਂ ਕੋਰੀਓਗ੍ਰਾਫਰ ਵੀ ਅਸੀਂ ਹੋਵਾਂਗੇ।
ਹੂੰ
ਜਿਹੜੇ ਬੱਚੇ ਮਤਲਬ ਹੁਣ ਸੀਜ਼ਨ 2 'ਚ ਆਉਣਗੇ, ਉਹਨਾਂ ਨੂੰ ਅਸੀਂ ਕੋਰੀਓਗ੍ਰਾਫ ਕਰਾਂਗੇ।
ਹੂੰ ਹੂੰ।
ਹਾਂਜੀ, ਤਾਂ
ਮੌਕੇ ਮਿਲ ਰਹੇ ਆ ਜ਼ਿੰਦਗੀ 'ਚ?
ਹਾਂਜੀ, ਬਹੁਤ ਮੌਕੇ ਮਿਲ ਰਹੇ। ਉਸ TV show ਨੇ ਮਤਲਬ ਮੇਰੀ ਥੋੜ੍ਹੀ ਜਿਹੀ ਲਾਈਫ ਚੇਂਜ ਕੀਤੀ ਹੈ, ਜਿਸ ਕਰਕੇ ਮੈਨੂੰ ਉੱਥੇ ਸ਼ੋਅ ਵਿੱਚ ਮੈਨੂੰ ਮੇਨ ਲੀਡ ਰੋਲ ਵਾਸਤੇ ਗਾਣਾ ਮਿਲਿਆ ਹੈ, ਜਿਹਦਾ ਮੇਰਾ ਥੋੜ੍ਹੇ ਟਾਈਮ ਤੱਕ ਸ਼ੂਟ ਹੋ ਰਿਹਾ, ਬਸ ਆਏਗਾ ਸਾਰੇ ਸਾਹਮਣੇ।
ਹੂੰ ਹੂੰ। ਇੱਕ ਮੈਸੇਜ ਦੇ ਦਿਓ ਕਿ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਦੀ ਬਾਂਹ ਨਹੀਂ ਹੈਗੀ, ਲੱਤ ਨਹੀਂ ਹੈਗੀ, ਜਾਂ ਚਾਹੇ ਉਹ ਤੰਦਰੁਸਤ ਨੇ ਮਗਰ ਜ਼ਿੰਦਗੀ ਦੇ ਵਿੱਚ ਹਾਰੇ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਇੱਕ ਵਾਰ?
ਜੀ। ਹਾਂਜੀ, ਬਸ ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਦੇਖੋ ਜੀ, ਜ਼ਿੰਦਗੀ ਤਾਂ ਰੱਬ ਇੱਕ ਹੀ ਦਿੰਦਾ ਆ, ਠੀਕ ਹੈ। ਜ਼ਿੰਦਗੀ 'ਚ ਕਦੇ ਹਾਰ ਨਹੀਂ ਮੰਨਣੀ, ਚਾਹੇ ਉਹ ਤੁਹਾਨੂੰ ਜਿੱਦਾਂ ਦਾ ਮਰਜ਼ੀ ਰੱਬ ਨੇ ਬਣਾਇਆ ਹੈ, ਠੀਕ ਹੈ। ਤੁਸੀਂ ਹਮੇਸ਼ਾ ਹੀ ਆਪਣਾ ਜੋ ਵੀ ਤੁਹਾਡਾ ਪੈਸ਼ਨ ਹੈ, ਜੋ ਵੀ ਤੁਹਾਡੇ ਪੇਰੈਂਟਸ ਕਹਿੰਦੇ ਹੈ, ਤੁਸੀਂ ਉਹਨੂੰ ਫੋਲੋ ਕਰੋ ਅਤੇ ਜ਼ਿੰਦਗੀ 'ਚ ਅੱਗੇ ਵਧੋ ਅਤੇ ਕਦੇ ਕੋਈ ਐਕਸਕਿਊਜ਼ ਨਹੀਂ ਲੈ ਕੇ ਆਉਣਾ, ਠੀਕ ਹੈ।
ਜੀ ਬਿਲਕੁਲ, ਇਹ ਮੋਟੀਵੇਸ਼ਨਲ ਜ਼ਰੂਰ ਹੈ ਕਿ ਇੱਕ ਹੱਥ ਨਾ ਹੋਣ ਦੇ ਬਾਵਜੂਦ ਇੱਕ ਰੱਬ ਦਾ ਬਖਸ਼ਿਆ ਹੋਇਆ ਜਿਹੜਾ ਹੁਨਰ ਹੈ ਉਹ ਡਾਂਸ ਹੈ, ਤੇ ਡਾਂਸ ਦੇ ਜ਼ਰੀਏ ਇੱਕ ਮੁਕਾਮ ਹੈ ਜਿਹੜਾ ਉਹ ਹਾਸਲ ਕੀਤਾ ਜਾ ਰਿਹਾ ਤੇ ਆਪਣੇ ਪਰਿਵਾਰ ਦੇ ਲਈ ਇੱਕ ਮੋਟੀਵੇਸ਼ਨ ਬਣ ਰਿਹਾ, ਲੋਕਾਂ ਲਈ ਇੱਕ ਮੋਟੀਵੇਸ਼ਨ ਬਣ ਰਿਹਾ। ਤੁਸੀਂ ਵੀ ਜ਼ਰੂਰ ਇਸ ਵੀਰ ਤੋਂ ਜਿਹੜੀ ਸਿੱਖਿਆ ਲਵੋ ਤੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਸਫਲ ਮੁਕਾਮ ਹੈ ਜਿਹੜਾ ਉਹ ਜ਼ਰੂਰ ਹਾਸਲ ਕਰੋ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, ਦਾ summer news.